ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਜਿਵੇਂ ਕਿ ਅਸੀਂ ਇੱਕ ਹਿਡਨ ਲਾਈਫ ਆਫ ਟਰੀਜ਼ ਕਿਤਾਬ ਦਾ ਜ਼ਿਕਰ ਕਰਦੇ ਹਾਂ, ਉਹਨੂੰ ਅਨੁਵਾਦ ਕੀਤਾ ਪੰਜਾਬੀ ਜੋ ਉਹਨਾਂ ਨੇ ਪੀਟਰ ਵੋਇਲਨਵਨ ਕਰਕੇ ਹੈਗਾ, ਉਹਨੇ ਕਿਤਾਬ ਲਿਖੀ। ਉਹਨੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਨੂੰ ਪੌਦਿਆਂ ਬਾਰੇ, ਰੁੱਖਾਂ ਬਾਰੇ, ਫੰਗਸ ਨਾਲ ਉਹਦਾ ਕਨੈਕਸ਼ਨ ਬਾਰੇ, ਇਹ ਸਾਰਾ ਉਹਨੇ ਚਰਚਾ ਕੀਤੀ। ਅਸੀਂ ਉਹਨੂੰ ਕੋਸ਼ਿਸ਼ ਕੀਤੀ, ਇੱਕ ਕਿਤਾਬ ਤਾਂ ਅਸੀਂ ਪੂਰੀ ਕਰ ਚੁੱਕੇ ਹਾਂ ਆਲਮੋਸਟ, ਕੁਛ ਟੌਪਿਕ ਰਹਿੰਦੇ ਆ ਉਹਦੇ। ਤੇ ਇੱਕ ਕਿਤਾਬ ਅਸੀਂ ਹੋਰ ਦੇਖ ਰਹੇ ਹਾਂ, ਦਾ ਸੀਕ੍ਰੇਟ ਨੈਟਵਰਕ ਆਫ ਨੇਚਰ, ਇਹ ਵੀ ਪੀਟਰ ਵੋਹਿਲਨਵਨ ਦੇ ਲਿਖੀ ਹੈਗੀ ਆ। ਤਾਂ ਅੱਜ ਜਿਹੜੀ ਚਰਚਾ ਕਰਾਂਗੇ, ਨੇਚਰ ਦਾ ਕਿੰਨਾ ਕਨੈਕਸ਼ਨ ਹੈਗਾ ਫੂਡ ਚੇਨ ਨਾਲ, ਇਹ ਆਪਾਂ ਚਰਚਾ ਕਰਾਂਗੇ। ਫੂਡ ਚੇਨ ਟੌਪ ਤੋਂ ਪ੍ਰੈਡੇਟਰ ਜਿਹੜੇ ਹੁੰਦੇ ਆ, ਜਾਨਵਰਾਂ ਨੂੰ ਖਾਂਦੇ ਆ, ਥੱਲੇ ਫਿਰ ਹਰਬੀਵੋਰਸ ਆ ਜਾਂਦੇ ਆ, ਥੱਲੇ ਸਾਰੇ ਉਦੋਂ ਥੱਲੇ ਥੱਲੇ ਚੇਨ ਆ ਜਾਂਦੀ ਆ, ਪੌਦੇ ਆ ਜਾਂਦੇ ਆ, ਸਾਰੇ ਇਹ ਇੰਟਰਕਨੈਕਟਡ ਹੈਗਾ। ਨੇਚਰ ਦਾ ਹੈਗਾ ਜਿਹੜਾ ਕੰਪਲੈਕਸ ਕਨੈਕਸ਼ਨ ਹੈਗਾ ਉਸ ਵਿੱਚ, ਇਹਦੇ ਆਪਾਂ ਚਰਚਾ ਕਰਨੀ ਵੀ ਜੇ ਇੱਕ ਫੂਡ ਚੇਨ 'ਚ ਇੱਕ ਚੀਜ਼ ਗੜਬੜ ਹੋ ਗਈ ਤਾਂ ਮਤਲਬ ਕਿੰਨਾ ਜ਼ਿਆਦਾ ਨੁਕਸਾਨ ਉਸ ਇਲਾਕੇ ਦਾ ਹੋ ਸਕਦਾ ਬਾਕੀ ਜਾਨਵਰਾਂ 'ਤੇ, ਬਾਕੀ ਪੌਦਿਆਂ 'ਤੇ, ਅਤੇ ਬਾਕੀ ਰਿਵਰ ਰਿਵਰ ਜਿਹੜੀ ਨਦੀਆਂ ਜਾਂ ਉਹ 'ਤੇ ਕੀ ਅਸਰ ਹੋ ਸਕਦਾ, ਇਹ ਆਪਾਂ ਅੱਜ ਡਿਸਕਸ ਕਰਾਂਗੇ। ਇਹ ਜਿਹੜੀ ਐਗਜ਼ਾਮਪਲ ਅੱਜ ਲੈਣੀ ਹੈ, ਇੱਕ ਭੇੜੀਆ ਹੋ ਗਿਆ, ਭਾਲੂ ਹੋ ਗਿਆ ਅਤੇ ਆਪਣੇ ਪੰਜਾਬ ਦੀ ਗਿੱਧਾਂ ਜਿਹੜੀਆਂ, ਇਹਦੇ ਆਪਾਂ ਤਿੰਨਾਂ ਨੂੰ ਰਿਲੇਟ ਕਰਕੇ ਕੋਸ਼ਿਸ਼ ਕਰਨੀ ਹੈ ਸਮਝਣ ਦੀ। ਅਤੇ ਆਪਾਂ ਜਿਹੜੀ ਗੱਲ ਕਰਨੀ ਹੈ, ਜਿਹੜੀ yellow stone first national park ਸੀਗਾ ਯੂਨਾਈਟਿਡ ਸਟੇਟ ਦਾ, ਉੱਥੇ ਉੱਥੋਂ ਸ਼ੁਰੂਆਤ ਕਰਨੀ ਆ। ਉੱਥੇ ਭਾਲੂ ਰਹਿੰਦੇ ਸੀਗੇ ਤਾਂ ਜਿਹੜੇ ਅਤੇ ਭੇੜੀਏ ਰਹਿੰਦੇ ਸੀਗੇ ਅਤੇ ਹੋਰ ਜਾਨਵਰ, ਇੱਕ ਕਨੈਕਸ਼ਨ ਚੱਲਦਾ, ਫੂਡ ਚੇਨ ਚੱਲਦੀ ਆ ਰਹੀ ਸੀਗੀ। ਉੱਨੀਵੀਂ ਸੈਂਚੁਰੀ 'ਚ ਕੀ ਹੋਇਆ, ਮਤਲਬ ਕਹਿਣ ਦਾ ਜਦੋਂ ਲੋਕਾਂ ਨੇ ਦੇਖਿਆ ਵੀ ਜਿਹੜੀ ਭੇੜੀਏ ਹੈਗੇ ਆ, ਉਹਨਾਂ ਤੋਂ ਉਹਨਾਂ ਨੇ ਸਮਝਣਾ ਸ਼ੁਰੂ ਕੀਤਾ ਵੀ ਭੇੜੀਏ ਜਿਹੜੇ ਉੱਥੋਂ ਦੇ ਜਿਹੜੇ ਮਵੇਸ਼ੀ ਹੈਗੇ ਆ, ਜਿਹੜੇ ਲਾਈਵ ਸਟਾਕ ਨੂੰ ਗਰੇਜ਼ਿੰਗ ਲਈ ਲੈ ਕੇ ਜਾਂਦੇ ਆ, ਉਹਨੂੰ ਖਵਾ ਬਾਹਰ ਚਾਰਾ ਚਾਰਾ ਗਾਹਾਂ 'ਚ ਜਾਂਦੇ ਆ, ਉੱਥੇ ਉਹਨੂੰ ਨੁਕਸਾਨ ਪਹੁੰਚਾਉਣ ਲੱਗ ਗਏ। ਮਤਲਬ ਉਹਨਾਂ ਨੂੰ ਇਹ ਲੱਗਿਆ ਵੀ ਜਿਹੜੀ ਭੇੜੀਏ ਸਭ ਤੋਂ ਵੱਡੇ ਇਸ ਲੈਵਲ ਦਾ ਸਾਡੇ ਜਾਨਵਰਾਂ ਨੂੰ ਨੁਕਸਾਨ ਪਹੁੰਚਾ ਰਿਹਾ, ਇਸ ਲਈ ਉਹਨਾਂ ਨੇ ਇੱਕ ਬਹੁਤ ਵੱਡੀ ਮੂਵਮੈਂਟ ਚਲਾਈ ਉੱਨੀਵੀਂ ਸਦੀ 'ਚ। ਤਾਂ ਉਹਨਾਂ ਨੇ ਭੇੜੀਆਂ ਨੂੰ ਬਾਹਰ ਕੱਢਣਾ ਸ਼ੁਰੂ ਕਰਤਾ ਫੂਡ ਚੇਨ 'ਚੋਂ। ਜੋ ਉਹਨੇ ਬਾਹਰ ਕੱਢਣਾ ਸ਼ੁਰੂ ਕੀਤਾ, ਉੱਨੀ ਸੌ ਛੱਬੀ 'ਚ ਕਾਫੀ ਜਿਹੜੇ ਭੇੜੀਆਂ ਦੇ ਝੁੰਡ ਸੀਗੇ ਉਹਨਾਂ ਨੇ ਖਤਮ ਕਰਤੇ। ਜਿਹੜੇ ਥੋੜ੍ਹੇ ਟਾਮੇ ਟਿੱਲੇ ਬਚੇ ਸੀਗੇ, ਉੱਨੀ ਸੌ ਤੀਹ ਤੱਕ ਉਹ ਸਾਰੇ ਮਤਲਬ ਕਹਿਣ ਦਾ ਉਹਨਾਂ ਨੇ ਭੇੜੀਆਂ ਨੂੰ ਖਤਮ ਕਰਤਾ। ਤਾਂ ਇਹਨਾਂ ਦੇ ਪ੍ਰੈਸ਼ਰ 'ਚ ਆ ਕੇ ਵੀ ਇਹ ਮਤਲਬ ਜਾਨਵਰਾਂ ਨੂੰ, ਦੂਜਿਆਂ ਨੂੰ ਜਿਹੜੇ ਘਰੇਲੂ ਜਾਨਵਰ ਰੱਖੇ ਉਹਨਾਂ ਨੂੰ ਖਰਾਬ ਕਰ ਰਹੇ ਭੇੜੀਏ। ਹਾਲਾਂਕਿ ਉਹਦਾ ਨੁਕਸਾਨ ਉਹ ਨਹੀਂ ਕਰ ਰਹੇ ਸੀ, ਬਾਕੀ ਜਿਹੜੇ ਵਾਈਲਡ ਕੁੱਤੇ ਹੁੰਦੇ ਆ ਉਹ ਉਹ ਬਹੁਤ ਵੱਡਾ ਨੁਕਸਾਨ, ਉਹਦੇ ਕਾਫੀ ਸਟੱਡੀ ਚੱਲੀ ਉਸ ਤੋਂ ਬਾਅਦ ਤਾਂ ਉਹਨਾਂ ਨੇ ਦੇਖਿਆ ਸਾਇੰਟਿਸਟਾਂ ਨੇ ਵੀ ਭੇੜੀਏ ਨਹੀਂ ਨੁਕਸਾਨ ਕਰ ਰਹੇ ਸੀ ਜ਼ਿਆਦਾ, ਵਾਈਲਡ ਕੁੱਤੇ ਹੋਰ ਜਿਹੜੇ ਜਾਨਵਰ ਸੀ ਉਹ ਨੁਕਸਾਨ ਕਰ ਰਹੇ ਸੀ ਉਹਨਾਂ ਦੇ ਮਵੇਸ਼ੀਆਂ ਨੂੰ ਜੇ ਕਰ ਰਹੇ ਸੀਗਾ। ਪਰ ਪੁਆਇੰਟ ਇੱਥੇ ਇਹ ਹੈਗਾ ਵੀ ਜਦੋਂ ਇਹ ਸਾਰੇ ਨਿਕਲ ਗਏ ਉੱਨੀ ਸੌ ਤੀਹ ਦੇ ਵਿੱਚ, ਤਾਂ ਹੁਣ ਕੀ ਹੋਇਆ, ਜਦੋਂ ਇੱਕ ਟੌਪ ਪ੍ਰੈਡੇਟਰ ਜਿਹੜਾ ਹੈਗਾ, ਜਿਹੜਾ ਕਿ ਨਿਚਲੇ ਜਾਨਵਰਾਂ ਨੂੰ ਖਾਂਦਾ, ਜਦੋਂ ਉਹ ਨਿਕਲ ਗਿਆ, ਉੱਥੇ ਇੱਕ ਇਲਕ ਨਾਂ ਦੇ ਜਿਹੜੇ ਸਾਡੇ ਜਾਨਵਰ ਆ ਅਮਰੀਕਾ ਦੇ ਵਿੱਚ, ਉਹਨਾਂ ਦੀ ਪਾਪੂਲੇਸ਼ਨ ਵੱਧਦੀ ਤੁਰੀ ਗਈ। ਜਦੋਂ ਇਲਕ ਨੂੰ ਖਾਂਦੇ ਸੀਗੇ ਭੇੜੀਏ, ਜਦੋਂ ਭੇੜੀਏ ਉਸ ਨੈਸ਼ਨਲ ਪਾਰਕ ਚੋਂ ਬਾਹਰ ਕੱਢਤੇ ਤਾਂ ਇਲਕਾਂ ਦੀ ਪਾਪੂਲੇਸ਼ਨ ਵੱਧਣੀ ਸ਼ੁਰੂ ਹੋ ਗਈ। ਜਦੋਂ ਇਲਕਾਂ ਦੀ ਪਾਪੂਲੇਸ਼ਨ ਵਧਣੀ ਸ਼ੁਰੂ ਹੋ ਗਈ, ਉਹਨਾਂ ਨੇ ਮਤਲਬ ਕਹਿਣ ਦਾ ਵੱਡੇ ਲੈਵਲ ਦਾ ਗਰਾ ਜਿਹੜਾ ਘਾਹ ਸੀਗਾ ਉੱਥੋਂ ਦਾ ਨੈਚੁਰਲ ਜਿਹੜਾ ਰਿਵਰ ਬੈੱਡ ਸੀਗੇ, ਨਦੀਆਂ ਦੇ ਕਿਨਾਰੇ ਸੀ, ਉੱਥੋਂ ਸਾਰਾ ਘਾਹ ਖਾਣਾ ਸ਼ੁਰੂ ਕਰਤਾ, ਪੌਦਿਆਂ ਨੂੰ ਖਾਣਾ ਸ਼ੁਰੂ ਕਰਤਾ। ਹੌਲੀ ਹੌਲੀ ਉਹਨਾਂ ਨੇ ਕਾਫੀ ਵੱਡੇ ਸਕੇਲ ਦਾ ਜਦੋਂ ਘਾਹ ਖਾਧਾ ਤਾਂ ਉੱਥੋਂ ਦੇ ਜਿਹੜੇ ਪੰਛੀ ਹੈਗੇ ਉਹਨਾਂ 'ਤੇ ਅਸਰ ਪੈਣਾ ਸ਼ੁਰੂ ਹੋ ਗਿਆ। ਪੰਛੀਆਂ ਦੀਆਂ ਜਿਹੜੀਆਂ ਪ੍ਰਜਾਤੀਆਂ ਸੀ ਖਤਮ ਹੋਣੇ ਸ਼ੁਰੂ ਹੋ ਗਏ। ਲੈਂਡਸਕੇਪ ਦੇ ਲੈਂਡਸਕੇਪ ਉਹਨਾਂ ਨੇ ਮਤਲਬ ਇੰਨਾ ਪਾਪੂਲੇਸ਼ਨ ਵੱਧ ਗਈ ਉਹਨਾਂ ਦੀ।
ਉਹ ਖਾਣਾ ਸ਼ੁਰੂ ਕਰਤਾ। ਉਸ ਤੋਂ ਇੱਕ ਬੀਵਰ ਨਾਂ ਦਾ ਇੱਕ ਜਾਨਵਰ ਆ, ਉਹ ਉਹਨੂੰ ਨੁਕਸਾਨ ਤਾਂ ਹੋਇਆ ਕਿਉਂਕਿ ਜਦੋਂ ਵੈਜੀਟੇਸ਼ਨ ਨਹੀਂ ਮਿਲੀ, ਘਾਹ ਨਹੀਂ ਮਿਲਿਆ, ਉੱਥੇ ਵਿਲੋ ਸੀਗੀ, ਪਪੂਲਰ ਲੱਗੇ ਹੋਏ ਸੀਗੇ ਸਾਰੇ, ਜਿਹੜੇ ਸਪੀਸ਼ੀਜ਼ ਉੱਥੇ ਮਿਲਦੀਆਂ ਸੀਗੀਆਂ ਰਿਵਰ ਬੈੱਡ ਦੇ ਕੰਢੇ। ਉੱਥੋਂ ਨੁਕਸਾਨ ਇਹ ਹੋਇਆ ਵੀ ਉਹ ਉਹਨਾਂ ਦੀ ਤਾਦਾਦ ਵੀ ਜਿਹੜੀ ਜਿਹੜੀ ਹੈਗੀ ਵੀਵਰਸ ਦੀ, ਕਿਉਂਕਿ ਇਹ ਘਾਹ ਖਾਂਦੇ ਸੀ, ਇਹ ਸਾਰਾ ਖਾਂਦੇ ਸੀ, ਉਹਨਾਂ ਦੀ ਤਾਦਾਦ ਵੀ ਘਟਣੀ ਸ਼ੁਰੂ ਹੋ ਗਈ। ਇਸ ਤਰ੍ਹਾਂ ਕਰਕੇ ਜਿਹੜੀ ਫੂਡ ਚੇਨ ਹੌਲੀ ਹੌਲੀ ਪੰਛੀਆਂ ਨੂੰ ਲੈ ਕੇ, ਬੀਵਰਸ ਨੂੰ ਲੈ ਕੇ, ਹੋਰ ਜਾਨਵਰਾਂ ਨੂੰ ਲੈ ਕੇ ਹੌਲੀ ਹੌਲੀ ਖਤਮ ਹੁੰਦੀ ਗਈ। ਤਾਂ ਜਿਹੜੇ ਰਿਵਰ ਬੈੱਡ ਸੀਗੇ, ਨਦੀ ਦੇ ਕਿਨਾਰੇ ਸੀਗੇ ਸਾਰਾ, ਉਹ ਵੇਸਟ ਲੈਂਡ ਬਣਨੇ ਸ਼ੁਰੂ ਹੋ ਗਏ ਕਿਉਂਕਿ ਇਹਦੀ ਵੈਜੀਟੇਸ਼ਨ ਨਹੀਂ ਰਹੀ, ਇੰਨਾ ਜ਼ਿਆਦਾ ਐਲਕ ਦੀ ਪਾਪੂਲੇਸ਼ਨ ਵੱਧ ਗਈ। ਤਾਂ ਹੋਇਆ ਕੀ, ਮਤਲਬ ਇੱਕ ਭੇੜੀਏ ਨੂੰ ਬਾਹਰ ਕੱਢਣ ਨਾਲ ਐਲਕ ਦੀ ਪਾਪੂਲੇਸ਼ਨ ਵੱਧ ਗਈ, ਉਹਨਾਂ ਨੇ ਸਾਰਾ ਮਤਲਬ ਸਾਰੀ ਵੈਜੀਟੇਸ਼ਨ ਰੁੱਖਾਂ ਨੂੰ ਖਾਣਾ ਸ਼ੁਰੂ ਕੀਤਾ। ਉਸ ਤੋਂ ਬਾਅਦ ਅੱਗੇ ਜਿਹੜੀ ਫੂਡ ਚੇਨ ਨੂੰ ਇਫੈਕਟ ਪੈਣਾ ਸ਼ੁਰੂ ਹੋ ਗਿਆ। ਤਾਂ ਹੁਣ ਉੱਥੇ ਜਿਹੜਾ ਫਲੱਡ ਦਾ ਸਿਸਟਮ ਵੀ ਵੱਧ ਗਿਆ ਕਿਉਂਕਿ ਜੇ ਉੱਥੇ ਘਾਹ ਨਹੀਂ ਸੀਗਾ, ਨੈਚੁਰਲ ਵੈਜੀਟੇਸ਼ਨ ਨਹੀਂ ਸੀਗੀ, ਉਹ ਪਾਣੀ ਨੂੰ ਸਹੀ ਢੰਗ ਨਾਲ ਚੈਨਲ ਨਹੀਂ ਕਰ ਪਾ ਰਿਹਾ ਸੀਗਾ। ਜਿਹੜੇ ਬੀਵਰ ਆ ਉਹ ਨੈਚੁਰਲ ਡੈਮ ਵੀ ਬਣਾਉਂਦੇ ਸੀਗੇ, ਉਹ ਡੈਮ ਵਿੱਚ ਅੱਗੇ ਐਮਫੀਬੀਅਨਸ ਰਹਿੰਦੇ ਸੀਗੇ, ਜਿਹੜੇ ਪਾਣੀ 'ਚ ਜਾਨਵਰ ਰਹਿਣ ਵਾਲੇ, ਉਹ ਉਹਨਾਂ ਦਾ ਸਾਰਾ ਸੱਤਿਆ ਖਰਾਬ ਗੜਬੜ ਹੋ ਗਈ, ਸਾਰਾ ਗੜਬੜ, ਉਹਨਾਂ ਉਹਨਾਂ ਦੀ ਚੇਨ ਵੀ ਟੁੱਟ ਗਈ ਮਤਲਬ। ਤਾਂ ਹੁਣ ਇਹ ਜਿਹੜਾ ਵਰਤਾਰਾ ਸੀਗਾ ਭੇੜੀਏ ਨੂੰ ਮਾਰਨ ਦਾ, ਉੱਨੀ ਸੌ ਤੀਹ ਤੋਂ ਲੈ ਕੇ ਉੱਨੀ ਸੌ ਪਚਾਨਵੇਂ ਤੱਕ ਇਹਦਾ ਅਸਰ ਮਤਲਬ ਕਹਿੰਦਾ ਉਸ ਯੈਲੋਸਟੋਨ ਨੈਸ਼ਨਲ ਪਾਰਕ 'ਤੇ ਰਿਹਾ ਮਤਲਬ। ਫਿਰ ਉਹਨਾਂ ਨੂੰ ਸਮਝ ਆਈ ਵੀ ਇਹ ਜਿਹੜਾ ਐਡਾ ਐਡਾ ਜ਼ਬਰਦਸਤ ਨੁਕਸਾਨ ਹੋਇਆ ਵੀ ਇੱਕ ਫੂਡ ਚੇਨ ਤੋੜੀ ਆ ਮਤਲਬ ਅਸੀਂ, ਉਹ ਫੂਡ ਚੇਨ ਤੋੜੀ ਸੀ ਭੇੜੀਏ ਨੂੰ ਬਾਹਰ ਕੱਢ ਕੇ। ਹੁਣ ਫਿਰ ਉਹਨਾਂ ਨੇ ਕੀ ਕੀਤਾ, ਇਸ ਤੋਂ ਉੱਨੀ ਸੌ ਪਚਾਨਵੇਂ ਤੋਂ ਬਾਅਦ ਇੱਕ ਕੈਨੇਡਾ ਤੋਂ ਜਿਹੜੇ ਭੇੜੀਏ ਇੰਟਰੋਡਿਊਸ ਕੀਤੇ ਯੈਲੋਸਟੋਨ ਨੈਸ਼ਨਲ ਪਾਰਕ 'ਚ। ਹੁਣ ਤੁਸੀਂ ਦੇਖੋ ਇੰਨਾ ਇੰਟਰਸਟਿੰਗ ਹੈਗਾ, ਜਦੋਂ ਉਹਨਾਂ ਨੇ ਭੇੜੀਏ ਨੂੰ ਇੰਟਰੋਡਿਊਸ ਕੀਤਾ, ਉਹ ਸਾਈਕਲ ਜਿਹੜਾ ਹੈਗਾ ਉਹ ਫੇਰ ਦੁਬਾਰਾ ਆਪਣੀ ਸ਼ੇਪ 'ਚ ਆਉਣ ਲੱਗ ਗਿਆ। ਹੁਣ ਭੇੜੀਏ ਜਦੋਂ ਭੁੱਖੇ ਸੀਗੇ ਭੇੜੀਏ, ਉਹਨਾਂ ਨੇ ਇਲਕਾਂ ਨੂੰ ਕੈਚ ਕਰਨਾ ਸ਼ੁਰੂ ਕਰਤਾ, ਉਹਨਾਂ ਨੇ ਇਲਕਾਂ ਨੂੰ ਕੈਚ ਕਰਨਾ ਸ਼ੁਰੂ, ਉਹਨਾਂ ਦੀ ਹੌਲੀ ਹੌਲੀ ਪਾਪੂਲੇਸ਼ਨ ਘਟਣੀ ਸ਼ੁਰੂ ਹੋ ਗਈ ਅਤੇ ਉਹਨਾਂ ਦੇ ਮਨ 'ਚ ਡਰ ਬਹਿ ਗਿਆ, ਉਹ ਮਤਲਬ ਖੁੱਲ੍ਹੇ 'ਚ ਆਉਣਾ ਬੰਦ ਹੋ ਗਿਆ, ਰਿਵਰ ਬੈੱਡ ਦੇ ਕੰਢੇ ਬੰਦ ਹੋ ਗਿਆ ਆਉਣਾ। ਉਹ ਉਹ ਜਦੋਂ ਬੰਦ ਹੋਏ ਆਉਣਾ ਤਾਂ ਉੱਥੋਂ ਦਾ ਘਾਹ ਜਿਹੜਾ ਹੈਗਾ ਉਹ ਦੂਜੇ ਜਾਨਵਰਾਂ ਲਈ ਮਤਲਬ ਬਚਣਾ ਸ਼ੁਰੂ ਹੋ ਗਿਆ। ਤਾਂ ਹੁਣ ਉਹ ਮਤਲਬ ਕਹਿੰਦਾ ਡਰ ਡਰ ਕੇ ਮਤਲਬ ਜੰਗਲਾਂ 'ਚ ਰਹਿਣ ਲੱਗ ਗਏ, ਥੋੜ੍ਹਾ ਪਾਸੇ ਰਹਿਣ ਲੱਗ ਗਏ ਅਤੇ ਨਾਲ ਨਾਲ ਐਲਕ ਦੀ ਪਾਪੂਲੇਸ਼ਨ ਵੀ ਘਟਦੀ ਗਈ। ਇਸ ਨੇ ਕੀ ਕੀਤਾ, ਮਤਲਬ ਕਹਿਣ ਦਾ ਰਿਵਰ ਬੈੱਡ ਜਿਹੜੇ ਸਟੇਬਲ ਹੋਣੇ ਸ਼ੁਰੂ ਹੋ ਗਏ, ਉਹਦਾ ਈਕੋਸਿਸਟਮ ਸਟੇਬਲ ਹੋਣਾ ਸ਼ੁਰੂ ਹੋ ਗਿਆ, ਉਹਦੇ ਵਿੱਚ ਐਮਫੀਬੀਅਨ ਵਾਪਸ ਆ ਗਏ, ਪੰਛੀ ਵਾਪਸ ਆ ਗਏ, ਸਾਰਾ ਕੁਛ ਆਪਾਂ ਦੇਖਿਆ। ਤਾਂ ਇਸ ਲਈ ਜਿਹੜੀ ਬਰਡਸ ਦੀ ਪਾਪੂਲੇਸ਼ਨ ਜਿਵੇਂ ਗੱਲ ਕੀਤੀ ਉਹ ਟੁੱਟੀ ਹੋਈ ਸੀ ਪਹਿਲਾਂ, ਉਹ ਵੀ ਵਾਪਸ ਆ ਗਈ। ਹੁਣ ਕੀ ਕੀਤਾ, ਹੁਣ ਦੇਖੋ ਹੋਇਆ ਕੀ ਇੱਥੇ ਭੇੜੀਏ ਨੂੰ ਜਦੋਂ ਰੀਇੰਟਰੋਡਿਊਸ ਕੀਤਾ ਗਿਆ, ਉਹਨਾਂ ਨੇ ਇਲਕ ਦੀ ਪਾਪੂਲੇਸ਼ਨ ਨੂੰ ਬੈਲੈਂਸ ਕੀਤਾ। ਇਲਕ ਦੀ ਪਾਪੂਲੇਸ਼ਨ ਬੈਲੈਂਸ ਹੋਣਾ, ਜਿਹੜੇ ਗਰਾਸ ਹੈਗੇ ਆ ਉੱਥੇ ਨੈਚੁਰਲ ਗਰਾਸ ਆ, ਪਲਾਂਟ ਆ, ਉਹਨੂੰ ਮਤਲਬ ਬੀਵਰਸ ਖਾਣ ਬੀਵਰਸ ਨੇ ਖਾਣਾ ਸ਼ੁਰੂ ਕੀਤਾ, ਹੋਰ ਜਾਨਵਰਾਂ ਨੇ ਖਾਣਾ ਸ਼ੁਰੂ ਕੀਤਾ। ਜਿਹੜੀ ਰਿਵਰ ਬੈੱਡ ਵੇਸਟਲੈਂਡ ਬਣ ਗਏ ਸੀਗੇ ਉਹਨਾਂ ਨੂੰ ਸ਼ੇਪ ਆਉਣੀ ਸ਼ੁਰੂ ਹੋ ਗਈ ਮਤਲਬ। ਤਾਂ ਕਹਿਣ ਦਾ ਮਤਲਬ ਇਹ ਹੋਇਆ ਵੀ ਇਹ ਐਡੇ ਵੱਡੇ ਲੈਵਲ ਦਾ ਇੱਕ ਪ੍ਰੈਡੇਟਰ ਨੂੰ ਬਾਹਰ ਕੱਢਣਾ, ਈਕੋਸਿਸਟਮ 'ਚ ਨੁਕਸਾਨ ਜਿਹੜਾ ਹੋਇਆ, ਜਦੋਂ ਉਹ ਵਾਪਸ ਲਿਆਂਦਾ ਉਸ ਭੇੜੀਏ ਨੂੰ ਤਾਂ ਉਹ ਫੂਡ ਚੇਨ ਨੇ ਬੈਲੈਂਸ ਕੀਤਾ। ਤਾਂ ਹੁਣ ਇੱਥੇ ਅਗਲੀ ਗੱਲ ਆ ਜਾਂਦੀ ਹੈ ਵੀ ਸਾਡੇ ਜਿਹੜੇ ਭਾਲੂ ਸੀ, ਭਾਲੂਆਂ ਦਾ ਕੀ ਇਹਦਾ ਲਿੰਕ ਸੀਗਾ। ਹੁਣ ਜਦੋਂ ਜਿਹੜੇ ਇਲਕ ਸੀਗੇ, ਇਲਕਾਂ ਨੇ ਕੀ ਕੀਤਾ ਵੀ ਜਦੋਂ ਵੈਜੀਟੇਸ਼ਨ ਨੂੰ ਖਾਧਾ, ਨਾਲ ਨਾਲ ਜਦੋਂ ਭਾਲੂ ਕੀ ਆ, ਭਾਲੂ ਆਪਦਾ ਸਰਦੀ ਆਉਣ ਤੋਂ ਪਹਿਲਾਂ ਆਪਣਾ ਫੈਟ ਸਟੋਰ ਕਰ ਲੈਂਦਾ, ਬਹੁਤ ਜ਼ਿਆਦਾ ਖਾਣਾ ਖਾ ਕੇ, ਸ਼ੂਗਰੀ ਮਟੀਰੀਅਲ ਖਾ ਕੇ ਆਪਦਾ ਉਹ ਆਰਾਮ ਕਰਨ ਨੂੰ ਤਿਆਰੀ ਕਰ ਲੈਂਦੇ ਆਪਣੀ।
ਜਿਹੜੇ ਭਾਲੂ ਸੀਗੇ ਉਹ ਬੇਰੀਆਂ 'ਤੇ ਡਿਪੈਂਡ ਕਰਦੇ, ਨੈਚੁਰਲ ਬੇਰੀਆਂ ਲੱਗੀਆਂ ਹੁੰਦੀਆਂ ਉਹ 'ਤੇ ਬਹੁਤ ਉਹਨੂੰ ਖਾ ਕੇ ਫਿਰ ਉਹ ਸਰਦੀ ਕੱਢਦੇ ਸੀ ਆਪਦਾ। ਉਹ ਬੇਰੀਆਂ ਨੂੰ ਵੀ ਮਤਲਬ ਕਿ ਇਲਕਾਂ ਨੇ ਨਹੀਂ ਛੱਡਿਆ। ਹੁਣ ਹੋਇਆ ਕਿ ਜਦੋਂ ਉਹ ਮਤਲਬ ਕਹਿੰਦਾ ਭੇੜੀਏ ਵਾਪਸ ਲਿਆਂਦੇ ਤਾਂ ਉਹਨਾਂ ਨੇ ਬੇਰੀਆਂ ਨੂੰ ਵੀ ਘੱਟ ਖਾਣ, ਬੇ ਉਹਨਾਂ ਦੀ ਪਾਪੂਲੇਸ਼ਨ ਹੀ ਘੱਟ ਗਈ ਇਲਕਾਂ ਦੀ। ਤਾਂ ਉਹ ਜਿਹੜੀ ਪਾਪੂਲੇਸ਼ਨ ਘਟੀ ਉਹ ਬੇਰੀਆਂ ਦੀ ਬੇਰੀਆਂ ਭੇ ਭੇੜੀ ਨੂੰ ਮਤਲਬ ਕਹਿੰਦਾ ਵੁਲਫ ਨੂੰ ਵੀ ਮਿਲ ਗਈ ਮਤਲਬ, ਤਾਂ ਮਤਲਬ ਕਹਿੰਦਾ ਵੀ ਭਾਲੂਆਂ ਨੂੰ ਵੀ ਮਿਲ ਗਈ ਉਹ ਜਿਹੜੀ ਜਿਹੜੀ ਬੇਰੀਆਂ ਹੈਗੀਆਂ। ਜਦੋਂ ਬੇਰੀਆਂ ਭਾਲੂਆਂ ਨੂੰ ਮਿਲੀ ਤਾਂ ਭਾਲੂਆਂ ਦੀ ਹੈਲਥ ਵੀ ਠੀਕ ਹੋਣੀ ਸ਼ੁਰੂ ਹੋ ਗਈ। ਇਸ ਤਰ੍ਹਾਂ ਜਿਹੜਾ ਨੈ- ਜਿਹੜਾ ਸਾਈਕਲ ਹੈ, ਚੱਕਰ ਹੈਗਾ ਜਿਹੜਾ ਇਹ ਫੂਡ ਚੇਨ ਦਾ ਚੱਕਰ ਐਡਾ ਜ਼ਬਰਦਸਤ ਆ, ਇੱਕ ਸਪੀਸ਼ੀਜ਼ ਤੋਂ ਲੈ ਕੇ ਦੂਜੀ ਸਪੀਸ਼ੀ ਤੱਕ ਪੂਰਾ ਅਸਰ ਕਰਦਾ ਰਿਹਾ। ਇਹ ਆਪਾਂ ਇਹੀ ਡਿਸਕਸ ਕਰਨਾ ਸੀ ਵੀ ਨੇਚਰ ਦਾ ਕਨੈਕਸ਼ਨ ਜਿਹੜਾ ਹੈਗਾ ਹਰ ਮਤਲਬ ਹਰ ਐਂਗਲ ਤੇ ਕਨੈਕਸ਼ਨ ਹੈਗਾ, ਮਤਲਬ ਟੌਪ ਪ੍ਰੈਡੇਟਰ ਤੋਂ ਲੈ ਕੇ ਥੱਲੇ ਤੱਕ ਉਹਦਾ ਜਿਹੜਾ ਚੇਨ ਹੈਗੀ ਫੂਡ ਦੀ, ਇਹ ਤੇ ਡਿਪੈਂਡੈਂਟ। ਹੁਣ ਆਪਾਂ ਇੱਕ ਗੱਲ ਕਰਾਂਗੇ ਪੰਜਾਬ ਦੀ। ਪੰਜਾਬ ਦੇ ਵਿੱਚ ਦੇਖੋ ਆਪਣੀ ਫੂਡ ਚੇਨ ਇੱਕ ਇੱਕ ਹੀ ਐਗਜ਼ਾਮਪਲ ਦੇਵਾਂਗਾ ਜਿੱਥੇ ਤਾਂ ਹੋਰ ਵੀ ਬਹੁਤ ਸਾਰੇ ਵੱਡੇ ਲੈਵਲ ਸਾਡੇ ਪੰਛੀ ਗਾਇਬ ਹੋਏ, ਸਾਡੇ ਰੁੱਖਾਂ ਦੀਆਂ ਪ੍ਰਜਾਤੀਆਂ ਗਾਇਬ ਹੋਈਆਂ, ਉਹਨੇ ਕਿੰਨਾ ਵੱਡਾ ਨੁਕਸਾਨ ਕੀਤਾ, ਉਹਨੂੰ ਆਪਾਂ ਅਲੱਗ-ਅਲੱਗ ਕਿਤੇ ਚਰਚਾ ਕਰਾਂਗੇ। ਅੱਜ ਜਿਹੜੀ ਚਰਚਾ ਕਰਨੀ ਆ ਗਿਰਝਾਂ ਦੀ ਗੱਲ ਕਰਾਂਗੇ, ਗਿੱਧਾਂ ਦੀ ਗੱਲ ਕਰਾਂਗੇ। ਤਾਂ ਇਹ ਗਿੱਧਾਂ ਜਿਹੜੀਆਂ ਪੰਜਾਬ 'ਚ ਕਿਸੇ ਸਮੇਂ 'ਚ ਹੁੰਦੀਆਂ ਸੀਗੀਆਂ, ਇਹ ਹੁਣ ਮਤਲਬ ਕਹਿਣ ਦਾ ਅਲੋਪ ਹੋਣ ਦੇ ਕਗਾਰ 'ਤੇ ਪਹੁੰਚ ਚੁੱਕੀਆਂ ਹੈਗੀਆਂ। ਇਹ ਤਿੰਨ ਪ੍ਰਜਾਤੀਆਂ ਮਤਲਬ ਇਹਦੀਆਂ ਗਿੱਝਾਂ ਸਭ ਤੋਂ ਪਹਿਲਾਂ ਸਮਝਣਾ ਚਾਹਾਂਗੇ ਕਿਹੜੀ ਕਿਹੜੀ ਪ੍ਰਜਾਤੀਆਂ ਸਾਡੀਆਂ ਜਿਹੜੀਆਂ ਗਿੱਝਾਂ ਦੀ ਹੈਗੀਆਂ। ਇਹਨੂੰ ਕਿਸੇ ਕਿਸੇ ਇਲਾਕੇ 'ਚ ਗਿੱਧ ਵੀ ਕਹਿੰਦੇ ਆ। ਗਿੱਧਾਂ ਦੀਆਂ ਪ੍ਰਜਾਤੀਆਂ ਜਿਹੜੀ ਗੱਲ ਕਰਾਂਗੇ, ਪਹਿਲੀ ਪ੍ਰਜਾਤੀ ਚਿੱਟੀ ਗਰਦਨੀ ਵਾਲੇ ਗਿਰਝ ਸੀਗੇ। ਤਾਂ ਇਹ ਜਿਹੜੇ ਹੁਣ ਕਿਤੇ ਕਿਤੇ ਨਜ਼ਰ ਆਉਂਦੇ ਆ, ਇਹ ਥੋੜ੍ਹੇ ਬਹੁਤ ਟਾਵੇਂ ਟਿੱਲੇ ਰਹਿ ਗਏ ਆ। ਹੁਣ ਜਿਹੜੀ ਦੂਜੀ ਪ੍ਰਜਾਤੀ ਗਿੱਧ ਦੀ ਉਹ ਹੈਗੀ ਆ ਲੰਮ ਚੁੰਝੀ ਗਿਰਝ, ਇਹ ਬਿਲਕੁਲ ਅਲੋਪ ਹੋ ਚੁੱਕੀ ਆ। ਤੇ ਜਿਹੜੀ ਤੀਜੀ ਪ- ਪ੍ਰਜਾਤੀ ਹੈਗੀ ਆ ਭੂਰੀ ਗਿਰਝ, ਇਹ ਵੀ ਖਤਮ ਹੋਣ ਦੇ ਕਗਾਰ 'ਤੇ ਆ ਗਿਆ, ਤਾਂ ਇਹ ਅਲੋਪ ਹੋ ਚੁੱਕੀ ਆ ਮਤਲਬ ਇਹ ਤੀਜੀ ਪ੍ਰਜਾਤੀ ਵੀ। ਤਾਂ ਹੁਣ ਸਮਝਣਾ ਇਹ ਪੈਣਾ ਵੀ ਇਹ ਤੇਜ਼ ਸੁੰਘਣ ਸ਼ਕਤੀ ਤੇ ਨਜ਼ਰ ਵਾਲੇ ਜਾਨਵਰ ਸੀ, ਮਤਲਬ ਇਹ ਜਿਹੜੇ ਡੈੱਡ ਬੋਡੀਆਂ ਹੁੰਦੀਆਂ ਸੀਗੀਆਂ ਸਾਡੀਆਂ ਹੱਡਾਂ ਰੋੜੀਆਂ 'ਤੇ, ਉਹਨਾਂ ਨੂੰ ਖਾਂਦੇ, ਆਪ ਦਾ ਕੋਈ ਸ਼ਿਕਾਰ ਨਹੀਂ ਕਰਦੇ। ਇਹਨਾਂ ਦਾ ਮਕਸਦ ਸੀ, ਕੁਦਰਤ ਨੇ ਇੱਕ ਇਹੋ ਜਿਹਾ ਸਿਸਟਮ ਬਣਾਇਆ ਸੀਗਾ, ਇਹ ਨੈਚੁਰਲ ਸਕੈਵੈਂਜ ਸਕੈਵੈਂਜਰਸ ਕਹਿੰਦੇ ਆ ਮਤਲਬ ਉਹਨੂੰ, ਮਤਲਬ ਉਹਨਾਂ ਨੇ ਕੁਦਰਤ ਤੌਰ 'ਤੇ ਉਹਨੇ ਜਦੋਂ ਮਤਲਬ ਆਪਾਂ ਹੱਡ ਰੋੜੀ ਛੱਡਣਾ ਤਾਂ ਗਿੱਧਾਂ ਨੇ ਆ ਕੇ ਉਹਨਾਂ ਨੂੰ ਮਤਲਬ ਮਾਸ ਜਿਹੜਾ ਖਾ ਕੇ ਉਹਨੂੰ ਖਤਮ ਕਰਨ ਦਾ ਇਹਦਾ ਕੁਦਰਤ ਨੇ ਉਸ ਨਿਯਮ ਬਣਾਇਆ ਹੋਇਆ ਸੀਗਾ ਮਤਲਬ ਕਹਿਣ ਦਾ। ਤਾਂ ਇਹ ਜਿਹੜੇ ਪਸ਼ੂਆਂ 'ਤੇ, ਇਹ ਜਿਹੜੇ ਮਰੇ ਹੋਏ ਪਸ਼ੂਆਂ 'ਤੇ ਹੀ ਆਪਦਾ ਗੁਜ਼ਾਰਾ ਕਰਦੇ ਸੀ ਗਿੱਧ, ਤੇ ਇਹਦੀ ਇਹਦੀ ਨਜ਼ਰ ਤੇ ਇਹਦੀ ਮਤਲਬ ਸਮੈਲ ਬਹੁਤ ਤਕੜੀ, ਜਿੱਥੇ ਗਿੱਧ ਹੱਡਾਂ ਰੋੜੀ 'ਚ ਲਾਸ਼ ਪਹੁੰਚਦੀ ਸੀ ਪਸ਼ੂਆਂ ਦੀ, ਉੱਥੇ ਇਹ ਫਟਾਫਟ ਆਪਦਾ ਐਕਸ਼ਨ ਸ਼ੁਰੂ ਕਰਦੇ ਸੀ। ਨੇਚਰ ਨੇ ਸਾਫ਼ ਕਰਨ ਦਾ ਇਹਨੂੰ ਮਤਲਬ ਰੋਲ ਦਿੱਤਾ ਸੀਗਾ। ਤਾਂ ਹੁਣ ਗੱਲ ਇਹ ਹੈਗੀ ਆ ਜਿਹੜੀ ਉਹ ਮਤਲਬ ਕਹਿਣ ਦਾ ਸਾਡੇ ਜਿਹੜਾ ਸਿਸਟਮ ਹੈਗਾ ਉਹਦੇ ਵਿੱਚ ਅਸੀਂ ਬਹੁਤ ਸਾਰੀਆਂ ਦਵਾਈਆਂ, ਇਨਸੈਕਟੀਸਾਈਡ, ਪੈਸਟੀਸਾਈਡ ਜਦੋਂ ਯੂਜ਼ ਕਰਨਾ ਸ਼ੁਰੂ ਕੀਤਾ ਤਾਂ ਇਹਨਾਂ ਦੀ ਆਬਾਦੀ ਜਿਹੜੀ ਹੈਗੀ ਬਹੁਤ ਜ਼ਿਆਦਾ ਘਟਣੀ ਸ਼ੁਰੂ ਹੋ ਗਈ ਤੇ ਅੰਧਾ ਤੌਰ 'ਤੇ ਜਿਹੜੀ ਆਪਣਾ ਕੀੜੇਮਾਰ ਦਵਾਈਆਂ ਦੀ ਵਰਤੋਂ ਹੋ ਗਈ। ਹੁਣ ਜਿਹੜੇ ਲੋਕ ਮਤਲਬ ਕਹਿਣ ਦਾ ਪਸ਼ੂਆਂ ਲਈ ਚਾਰਾ ਵਰਤੇ, ਉਹ 'ਤੇ ਕੀਟਨਾਸ਼ਕ ਦਵਾਈਆਂ ਉਹਨਾਂ ਨੇ ਵਰਤੀਆਂ, ਉਹੀ ਪਸ਼ੂਆਂ 'ਚ ਚਲਿਆ ਗਿਆ ਅਤੇ ਪਸ਼ੂਆਂ ਦਾ ਫਿਰ ਜਦੋਂ ਪਸ਼ੂਆਂ ਨੂੰ ਉਹਨਾਂ ਪਸ਼ੂਆਂ ਨੇ ਗਿੱਧਾਂ ਨੇ ਖਾਧਾ ਤਾਂ ਉਹਨਾਂ ਦਾ ਜਿਹੜਾ ਐਂਟੀਬਾਇਓਟਿਕ ਵੀ ਲੱਗਦੇ ਸੀਗੇ ਪਸ਼ੂਆਂ ਨੂੰ ਅਤੇ ਕੀਟਨਾਸ਼ਕ ਦੀਆਂ ਜਿਹੜੀਆਂ ਉਹਨਾਂ ਦੇ ਚਾਰਿਆਂ 'ਤੇ ਜਿਹੜਾ ਪੈਂਦਾ ਸੀਗਾ ਉਹ ਹੋ ਗਿਆ ਸਾਰਾ। ਤਾਂ ਉਸ ਨਾਲ ਉਹਦੀ ਜਿਹੜੀ ਮਰਨਾ ਸ਼ੁਰੂ ਹੋ ਗਈ ਗਿੱਧ, ਹੌਲੀ ਹੌਲੀ ਇਹਨਾਂ ਦੀ ਪਾਪੂਲੇਸ਼ਨ ਤਾਦਾਦ ਜਿਹੜੀ ਬਹੁਤ ਘਟਦੀ ਤੁਰੀ ਤੁਰੀ ਗਈ। ਮਤਲਬ ਉਸ ਵਾਰ ਕਈ ਕਈ ਵਾਰ ਇਹ ਵੀ ਦੇਖਿਆ ਗਿਆ ਵੀ ਜਿੱਥੇ ਹੱਡਾ ਰੋੜੀ ਹੁੰਦੀ ਸੀ, ਡੀ ਡੀ ਟੀ ਦਾ ਸਪਰੇਅ ਕਰਦੇ ਸੀ ਵੀ ਇਹ ਸਮੈਲ ਜਿਹੜੀ ਮਤਲਬ ਕਹਿੰਦਾ ਇਹ ਮਤਲਬ ਕਿਸੇ ਨੂੰ ਨੁਕਸਾਨ ਨਾ ਪਹੁੰਚਾ ਦੇ, ਕਿਤੇ ਹੋਰ ਬਿਮਾਰੀ ਨਾ ਫੈਲਾ ਦੇ, ਡੀ ਡੀ ਟੀ ਦਾ ਸਪਰੇਅ ਕਰਦੇ। ਜਦੋਂ ਡੀ ਡੀ ਟੀ ਵਾਲੀ ਸਪਰੇਅ ਵਾਲੀ ਲਾਸ਼ਾਂ ਨੂੰ ਗਿੱਧ ਖਾਂਦੇ ਸੀ, ਉੱਥੋਂ ਵੀ ਮਤਲਬ ਕਹਿੰਦਾ ਗਿੱਧਾਂ ਦਾ ਨੁਕਸਾਨ ਬਹੁਤ ਹੋਇਆ। ਹੁਣ ਤੁਸੀਂ ਇਹ ਦੇਖੋ ਵੀ ਉਹ ਗਿੱਧ ਖਤਮ ਹੋਣ ਨਾਲ ਕੀ ਹੋਇਆ, ਸਾਡੇ ਕੋਲੋਂ ਹੱਡਾ ਰੋੜੀਆਂ ਦੇ ਵਿੱਚ ਕੁੱਤੇ ਜਿਹੜੇ ਹੈਗੇ ਆ ਉਹ ਹੁਣ ਸ਼ਿਕਾਰੀ ਬਣ ਚੁੱਕੇ ਆ, ਉਹ ਮਾਸ ਖਾਣਾ ਸ਼ੁਰੂ ਕਰਤਾ ਤੇ ਜਾਂ ਕਾਂ ਬਚਦੇ ਆ। ਹੁਣ ਆਪਾਂ ਕੀ ਦੇਖਦੇ ਹਾਂ, ਸਾਡੇ ਫਾਈਟ ਵੀ ਲੜਾਈਆਂ ਵੀ ਹੁੰਦੀਆਂ ਸਾਡੇ ਪਿੰਡਾਂ ਦੇ ਵਿੱਚ। ਇਸ ਫੂਡ ਚੇਨ ਟੁੱਟਣ ਨਾਲ ਕੀ ਹੋਇਆ, ਸਾਡੇ ਲੜਾਈਆਂ ਹੁੰਦੀਆਂ ਵੀ ਸਾਡੇ ਜਿਹੜਾ ਜਿਹੜੀ ਖੱਡਾ ਰੋੜੀ ਕਿੱਥੇ ਲੈ ਕੇ ਜਾਈਏ, ਹੁਣ ਬਾਹਰ ਕੱਢੀਏ ਜਾਂ ਸਾਨੂੰ ਸਮੈਲ ਆ ਰਹੀ ਆ, ਹਵਾ ਨਾਲ ਸਾਰਾ ਪਹੁੰਚ ਰਿਹਾ ਹੈਗਾ। ਹੁਣ ਕੁੱਤੇ ਜਿਹੜੇ ਇੰਨੇ ਮਤਲਬ ਕਹਿਣ ਦਾ ਖੂਨੀ ਹੋ ਚੁੱਕੇ ਆ, ਕਈ ਕਈ ਇਲਾਕਿਆਂ 'ਚ ਰਿਪੋਰਟਾਂ ਵੀ ਆਉਂਦੀਆਂ ਵੀ ਉਹ ਇਲਾਕੇ ਜਦੋਂ ਉਹ ਜਿਹੜੇ ਕੁੱਤੇ ਹੈਗੇ ਜਦੋਂ ਹੱਡਾ ਰੋੜੀ ਦੇ ਕੋਲੇ ਹੁੰਦੇ ਆ, ਕਿਸੇ ਬੰਦੇ ਨੂੰ ਵੀ ਲੰਘਣ ਨਹੀਂ ਦਿੰਦੇ। ਬਹੁਤ ਸਾਰੇ ਰਿਪੋਰਟਾਂ ਆ ਰਹੀਆਂ ਥੱਲੇ। ਹੁਣ ਇਹ ਅਸੀਂ ਦੇਖਿਆ ਵੀ ਇਹ ਫੂਡ ਚੇਨ ਜਿਹੜੀ ਸਾਡੀ ਪੰਜਾਬ ਦੀ ਮਤਲਬ ਕਹਿਣ ਦਾ ਇੱਕ ਪ੍ਰੈਡੇਟਰ ਸੀਗੇ ਸਾਡੇ ਜਿਹੜੇ ਲਾਸ਼ਾਂ ਨੂੰ ਖਾਣ ਵਾਲੇ ਸੀਗੇ, ਉਹ ਟੁੱਟ ਚੁੱਕੀ ਹੈ ਇਸ ਟਾਈਮ। ਤਾਂ ਇਹ ਇਕੱਲੀ ਇਹ ਨਹੀਂ ਹੈਗੀ, ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਪ੍ਰਜਾਤੀਆਂ ਹੈਗੀਆਂ ਸਾਡੀਆਂ, ਜਿਹੜੀਆਂ ਘਰੇਲੂ ਚਿੜੀਆਂ ਹੋਈਆਂ, ਹੋਰ ਬਹੁਤ ਸਾਰੇ ਜਾਨਵਰ ਸਾਡੇ ਮਤਲਬ ਕਹਿਣ ਦਾ ਫੂਡ ਚੇਨ ਉਹਨਾਂ ਦੀ ਟੁੱਟੀ ਪਈ ਹੈ। ਅਤੇ ਪੰਜਾਬ ਦੇ ਜਿਹੜੇ ਵਿਰਾਸਤੀ ਰੁੱਖ ਆ ਉਹ ਵੀ ਬਹੁਤ ਵੱਡੇ ਸਕੇਲ 'ਤੇ ਟੁੱਟ ਚੁੱਕੇ ਹੈਗੇ ਆ। ਇਹ ਨਹੀਂ ਪਤਾ ਉਹ ਜਿਹੜਾ ਨੁਕਸਾਨ ਆ ਉਹ ਕਿੱਡਾ ਕੁ ਵੱਡਾ ਨੁਕਸਾਨ ਹੈਗਾ। ਹੌਲੀ ਹੌਲੀ ਸਾਨੂੰ ਇਹ ਰਿਸਰਚ ਦਾ ਇੱਕ ਟੋਪਿਕ ਹੈਗਾ, ਇਹ ਰਿਸਰਚ ਹੋਰ ਚਾਹੀਦੀ ਇਸ ਚੀਜ਼ 'ਤੇ ਵੀ ਕਿੰਨਾ ਵੱਡਾ ਸੀ ਸਾਡਾ ਨੁਕਸਾਨ ਹੋ ਚੁੱਕਿਆ। ਤਾਂ ਐਗਜ਼ਾਮਪਲ ਸ਼ੁਰੂ ਕੀਤੀ ਸੀ ਅਸੀਂ ਯੈਲੋਸਟੋਨ ਨੈਸ਼ਨਲ ਪਾਰਕ ਤੋਂ, ਉੱਥੋਂ ਅਸੀਂ ਦੇਖਿਆ ਵੀ ਭੇੜੀਏ ਦਾ ਕੀ ਰੋਲ ਆ ਫੂਡ ਚੇਨ 'ਚ ਅਤੇ ਸਾਡੀ ਜਿਹੜੀ ਗਿੱਧ ਸੀਗੇ ਸਾਡਾ ਉਹ ਕੀ ਸਾਡੇ ਜਿਹੜੇ ਸਾਡੇ ਫੂਡ ਚੇਨ ਲਈ ਕਿੰਨੇ ਇੰਪੋਰਟੈਂਟ ਸੀ, ਉਹ ਖਤਮ ਹੋ ਚੁੱਕੇ ਨੇ, ਸਪੀਸ਼ੀ ਜਿਹੜੀ ਆ ਲੋਪ ਹੋ ਚੁੱਕੀ ਆ। ਤਾਂ ਸਾਨੂੰ ਸਮਝਣਾ ਪੈਣਾ, ਸਾਨੂੰ ਜਿਹੜੇ ਸਾਡੇ ਪੰਜਾਬ ਦੇ ਵਿਰਾਸਤੀ ਰੁੱਖ ਹੈਗੇ ਆ ਉਹਨਾਂ ਨੂੰ ਸਾਨੂੰ ਮਤਲਬ ਕਹਿੰਦਾ ਵਾਪਸ ਲਿਆਉਣਾ ਪੈਣਾ। ਤਾਂ ਜੇ ਉਹ ਵਾਪਸ ਆਉਣਗੇ, ਸਾਡੇ ਕੋਲੇ ਜਿਹੜੇ ਸਾਡੇ ਮਿੱਤਰ ਪੰਛੀ, ਮਿੱਤਰ ਕੀੜੇ ਸਾਡੇ ਜਿਹੜੇ ਮਿੱਟੀ ਨੂੰ ਇੰਪਰੂਵ ਕਰਨ ਵਾਲੇ, ਉਹ ਵਾਪਸ ਆਉਣਗੇ। ਜੇ ਉਹ ਵਾਪਸ ਆਉਣਗੇ, ਸਾਡੀ ਜਿਹੜੀ ਫੂਡ ਚੇਨ ਟੁੱਟੀ ਹੋਈ ਹੈ ਇਸ ਇਸ ਸਮੇਂ, ਉਹ ਫੂਡ ਚੇਨ ਟੁੱਟਣ ਦੇ ਕਾਰਨ ਜਿਹੜਾ ਨੁਕਸਾਨ ਪੰਜਾਬ ਨੂੰ ਹੋਇਆ, ਤਿੰਨ ਪੁਆਇੰਟ ਛੇ ਪਰਸੈਂਟ ਸਿਰਫ ਜੰਗਲਾਂ ਦਾ ਰਕਬਾ ਰਹਿ ਗਿਆ। ਬਹੁਤ ਵੱਡੇ ਸਕੇਲ 'ਤੇ ਐਗਰੋ ਫੋਰੈਸਟਰੀ ਸਿਸਟਮ ਚੱਲ ਰਿਹਾ ਹੁਸ਼ਿਆਰਪੁਰ ਕੰਢੀ ਇਲਾਕੇ 'ਚ। ਉਹ ਠੀਕ ਹੈ, ਇਨਕਮ ਵਾਸਤੇ ਬਹੁਤ ਵਧੀਆ ਹੈਗਾ ਕਿਉਂਕਿ ਉਸ ਇਲਾਕੇ 'ਚ ਉਹਦੀ ਫੈਕਟਰੀਆਂ ਹੈਗੀਆਂ, ਸਾਰਾ ਕੁਛ ਹੈਗਾ, ਪਰ ਐਟ the cost of ਸਾਡੇ ਜਿਹੜੇ ਬਹੁਤ ਹੀ ਵੱਡੇ ਸਾਡੇ ਜੰਗਲ ਸੀ ਉਹ ਖਤਮ ਹੋਏ। ਇੱਧਰ ਜਿਹੜਾ ਮਾਲਵਾ 'ਚ ਆ ਜੀ, ਮਾਲਵੇ ਦੇ ਵਿੱਚ ਅਸੀਂ ਦੇਖਿਆ ਵਰਤਾਰਾ ਵੀ ਝੋਨੇ ਅਤੇ ਕਣਕ ਦੀ ਖੇਤੀ ਇੱਥੇ ਮਤਲਬ ਜਿੰਨੇ ਇਲਾਕੇ ਸਾਡੇ ਕਿਸੇ ਸਮੇਂ ਟਿੱਬੇ ਹੁੰਦੇ ਸੀ, ਟਿੱਬਿਆਂ ਦੇ ਵਿੱਚ ਜਾਨਵਰ ਆਪਦਾ ਜਗ੍ਹਾ ਬਣਾਉਂਦੇ ਸੀ, ਉੱਥੇ ਇੱਕ ਬਰੀਡਿੰਗ ਦਾ ਸਾਧਨ ਹੁੰਦਾ ਸੀ, ਉਹ ਸਾਰੀਆਂ ਪ੍ਰਜਾਤੀਆਂ ਹੁਣ ਟਿੱਬੇ ਖਤਮ ਹੋਏ। ਹੁਣ ਵੱਡਾ ਹਾਈਵੇ ਨਿਕਲਿਆ ਸਾਡੇ ਪੰਜਾਬ 'ਚੋਂ, ਮਤਲਬ ਉਹ ਹਾਈਵੇ ਨੇ ਜਿਹੜੇ ਸਾਡੇ ਟਿੱਬੇ ਬਚੇ ਬੁਚੇ ਸੀਗੇ ਉਹ ਵੀ ਪੰਜਾਬ ਤੋਂ ਸਾਰੇ ਟਿੱਬੇ ਖਤਮ ਕਰਤੇ। ਮਤਲਬ ਅਸੀਂ ਹੁਣ ਫਾਜ਼ਿਲਕਾ ਗਏ ਸੀ ਪਿੱਛੇ ਜੇ, ਅਸੀਂ ਦੇਖੇ ਜਿਹੜੇ ਪੁਰਾਣੇ ਟਿੱਬੇ ਤੋਂ ਵਿੱਚ ਚਿੜੀਆਂ ਨੇ, ਪੰਛੀ ਨੇ ਆਪਣੇ ਛੋਟੇ ਛੋਟੇ ਮਤਲਬ ਕਹਿੰਦਾ ਹੋਲ ਬਣਾ ਕੇ ਉੱਥੇ ਰਿਹਾਇਸ਼ ਕੀਤੀ ਹੋਈ ਸੀ, ਉਹ ਟਿੱਬੇ ਜਿਹੜੇ ਸਾਰੇ ਹੌਲੀ ਹੌਲੀ ਖਤਮ ਹੋ ਖਤਮ ਹੁੰਦੇ ਤੁਰੇ ਤੁਰੇ ਜਾ ਰਹੇ ਆ ਅਤੇ ਸਾਡੇ ਕੰਕਰੀਟ ਦੇ ਘਰ ਬਣਦੇ ਤੁਰੇ ਜਾ ਰਹੇ, ਉੱਥੇ ਪੰਛੀ ਨੂੰ ਰਹਿਣ ਬਸੇਰੇ ਹੈ ਨਹੀਂ ਗੇ।
ਉਸ ਤੋਂ ਬਾਅਦ ਸਾਡੇ ਮਤਲਬ ਕਹਿੰਦਾ ਇੰਨਾ ਵਰਤਾਰਾ ਬਦਲ ਗਿਆ ਹੈਗਾ, ਸਾਡੇ ਇਸ ਟਾਈਮ ਇੰਨੀ ਹੀਟ ਆ ਅਤੇ ਮਤਲਬ ਕਹਿੰਦਾ ਉਹ ਵਰਤਾਰਾ ਹੈਗਾ ਵੱਡੇ ਲੈਵਲ 'ਤੇ। ਗੱਡੀਆਂ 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 ਸਾਡੀਆਂ ਆ ਗਈਆਂ, ਹਰ ਪਰਿਵਾਰ ਕੋਸ਼ਿਸ਼ ਕਰਦਾ ਵੀ ਸਾਡੇ ਕਿਸੇ ਨਾ ਕਿਸੇ ਢੰਗ ਨਾਲ ਏ ਸੀ ਸਾਡੇ ਘਰਾਂ 'ਚ ਲੱਗ ਜਾਏ, ਉਹ ਜਿਹੜੀ ਹੀਟ ਹੈਗੀ ਆ। ਬਾਕੀ ਕਲਾਈਮੇਟ ਚੇਂਜ ਦੇ ਵੀ ਐਕਸ਼ਨ ਬਹੁਤ ਜ਼ਿਆਦਾ ਹੈਗਾ ਵੱਡੇ ਲੈਵਲ ਦਾ, ਉਹ ਸਾਰਾ ਜਿਹੜਾ ਅਸਰ ਪੈਂਦਾ ਤੁਰਿਆ ਜਾ ਰਿਹਾ ਫੂਡ ਚੇਨ ਦੇ ਉੱਤੇ। ਉਹ ਫੂਡ ਚੇਨ ਇੰਨੀ ਕੁ ਕਰੈਕ ਹੋ ਚੁੱਕੀ, ਉਹਨੂੰ ਰਿਵਾਈਵ ਕਰਨਾ ਬਹੁਤ ਹੀ ਟਫ ਹੈਗਾ। ਇਸ ਲਈ ਅਸੀਂ ਜਿਹੜੀ ਹਟ ਕੇ ਜਿਹੜੇ ਟੌਪਿਕ ਤਾਂ ਬਣਾ ਰਹੇ, ਆਪਾਂ ਸਮਝ ਪਾਈਏ ਵੀ ਨੇਚਰ ਨੂੰ, ਕੁਦਰਤ ਨੂੰ ਜੇ ਆਪਾਂ ਛੇੜਖਾਨੀ ਕਰਾਂਗੇ ਤਾਂ ਇਹ ਤਾਂ ਇਹ ਸ਼ੁਰੂਆਤੀ ਦੌਰ ਆ, ਮਤਲਬ ਇਸ ਤੋਂ ਅੱਗੇ ਜਿਹੜੇ ਸਾਲ ਆਉਣੇ, ਪਤਾ ਨਹੀਂ ਕਿ ਕਦੋਂ ਹੜ੍ਹ ਆਇਆ ਨਾ, ਕਦੋਂ ਸੋਕਾ ਆਇਆ ਨਾ, ਕਿਤੇ ਹੜ੍ਹ ਜ਼ਿਆਦਾ ਆ ਜਾਣਗੇ, ਮਤਲਬ ਬਹੁਤ ਕੁਛ ਹੋ ਸਕਦਾ ਹੈਗਾ। ਇਸ ਲਈ ਸਾਨੂੰ ਕੁਦਰਤ ਨੂੰ ਸਮਝ ਕੇ, ਸਾਨੂੰ ਉਹਨੂੰ ਸਮਝ ਕੇ ਸਾਡੇ ਉਹਦੇ ਅਕੋਰਡਿੰਗ ਹੀ ਚੱਲਣਾ ਪੈਣਾ, ਫਿਰ ਹੀ ਜਾ ਕੇ ਸਾਡੀ ਜਿਹੜੀ ਮਨੁੱਖੀ ਜੀਵਨ ਹੈਗਾ, ਭਲਾਈ ਹੈਗੀ ਆ। ਇਸ ਲਈ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਜਿਹੜੀ ਫੂਡ ਚੇਨ ਨੂੰ ਵੀ ਸਮਝੀਏ ਆਪਾਂ। ਜਿਹੜੀ ਸਾਡੇ ਜਿਹੜੇ ਪੰਜਾਬ ਸਟੇਟ ਛੋਟੀ ਜਿਹੀ ਸੂਬਾ ਹੈਗਾ, ਉਸ ਦੀ ਫੂਡ ਚੇਨ ਹੈਗੀ ਆ ਬਹੁਤ ਵੱਡੇ ਲੈਵਲ 'ਤੇ ਟੁੱਟ ਚੁੱਕੀ ਆ। ਉਹਨੂੰ ਸਮਝ ਕੇ ਆਪਾਂ ਸਭ ਤੋਂ ਪਹਿਲਾ ਸਟੈਪ ਹੈਗਾ ਰੁੱਖਾਂ ਨੂੰ ਵਾਪਸ ਲਿਆਉਣਾ। ਉਹ ਕਾਰ ਸਾਡੀ ਰਾਉਂਡ ਗਲਾਸ ਫਾਊਂਡੇਸ਼ਨ ਲਗਾਤਾਰ ਕਰਦੀ ਆ ਰਹੀ ਹੈ ਪੰਜਾਬ ਦੇ ਵਿੱਚ। ਤੁਸੀਂ ਆਪਦੇ ਖੇਤਾਂ ਤੋਂ ਜਿਹੜੇ ਰੁੱਖ ਕੱਢੇ ਆਪਾਂ, ਮਤਲਬ ਕਹਿਣ ਦਾ, ਉਹ ਲਾਈਏ ਆਪਾਂ, ਆਪਣੇ ਮੋਟਰਾਂ 'ਤੇ ਰੁੱਖ ਲਾਈਏ। ਸਾਡੇ ਪਿੰਡਾਂ ਦੇ ਵਿੱਚ ਬਹੁਤ ਸਾਰੇ ਲੈਂਡ ਪਈ ਆ, ਉਹਨਾਂ ਨੂੰ ਆਪਾਂ ਕਵਰ ਕਰੀਏ। ਸਾਡੀ ਸੰਸਥਾ ਫ੍ਰੀ ਆਫ ਕਾਸਟ ਜਿਹੜੀ ਸੈਪਲਿੰਗ ਸਪਲਾਈ ਕਰਦੀ ਹੈ, ਟਰਾਂਸਪੋਰਟੇਸ਼ਨ ਸਾਡੀ ਫ੍ਰੀ ਹੈ, ਟੈਕਨੀਕਲ ਸਪੋਰਟ ਅਸੀਂ ਦਿੰਦੇ ਹੈਗੇ ਹਾਂ। ਜਿੱਥੇ ਵੀ ਕਿਸੇ ਵੀਰ ਭਰਾ ਨੂੰ ਸਾਡੇ ਲੋੜ ਹੈਗੀ, ਇੱਕ ਨੰਬਰ ਦੀ ਦੂਰੀ 'ਤੇ ਮਾਲਵੇ 'ਚ, ਅਤੇ ਬਹੁਤ ਸਾਰੇ ਕਾਲਾਂ ਸਾਨੂੰ ਮਾਝੇ ਦੁਆਬੇ 'ਚ ਆ ਰਹੇ ਜੰਗਲ ਲਾਉਣ ਵਾਸਤੇ। ਅਤੇ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਪੰਜਾਬ ਦੀ ਧਰਤੀ ਜਿਹੜੀ ਹੈਗੀ ਆ, ਉਸ 'ਤੇ ਅਸੀਂ ਇਹ ਸਮਝ ਪਾਇਆ ਯੈਲੋ ਸਟੋਨ ਨੈਸ਼ਨਲ ਪਾਰਕ ਤੋਂ, ਉਹਦੀ ਫੂਡ ਚੇਨ ਪਤਾ ਨਹੀਂ ਕਿੱਡੇ ਵੱਡੇ ਲੈਵਲ 'ਤੇ ਟੁੱਟੀ ਹੋਈ ਆ। ਤਾਂ ਉਸ ਫੂਡ ਚੇਨ ਨੂੰ ਤੋੜਨ ਵਾਸਤੇ ਪਹਿਲਾ ਸਟੈਪ ਸਾਡੇ ਦਰਖਤ ਲਾਉਣਾ ਹੈਗਾ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ ਜੀ।